ਕੱਲ ਭਗਵੰਤ ਮਾਨ ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ ਤੱਕੜੀ ਨੂੰ ਵੋਟ ਪਾ ਦਿਓ।
ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਵਾਰਡ ਪੈਂਦਾ ਹੈ, ਉੱਥੇ ਤੱਕ ਜਿਹੜਾ ਚੋਣ ਨਿਸ਼ਾਨ ਹੈ।
ਹਾਂ, ਇੱਕ ਕੰਮ ਜ਼ਰੂਰ ਉਹ ਕਰ ਲੈਂਦੇ ਆ ਟਾਈਮ ਨਾਲ ਹੀ। ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ। ਭਗਵੰਤ ਮਾਨ ਜਿਨ੍ਹਾਂ ਦਾ ਮੁਖੀ ਹੋਵੇ, ਜਿਹਦਾ ਆਪ ਦਾ ਟੱਬਰ ਨਾ ਉਹਨੂੰ ਸਮਝਦਾ ਹੋਵੇ, ਜਿਹਦੀ ਬੇਟੀ ਕਹਿੰਦੀ ਹੋਵੇ ਮੈਨੂੰ ਸ਼ਰਮ ਆਉਂਦੀ ਉਹਨੂੰ ਪਿਓ ਕਹਿੰਦੇ ਆ। ਤੇ ਕਿ ਪੱਲੇ ਨਹੀਂ ਮੇਲਾ, ਪੱਲੇ ਨਹੀਂ ਧੇਲਾ ਕਰਦੀ ਹੈ ਮੇਲਾ ਮੇਲਾ, ਸਰਕਾਰ ਦਾ ਉਹ ਹਾਲ ਹੈ। ਉਹ ਹਾਲਾਤ ਉਦੋਂ ਪੈਦਾ ਹੁੰਦੇ ਜਦੋਂ ਸਰਕਾਰ ਨੂੰ ਆਪਣੇ ਤੇ ਕੌਨਫੀਡੈਂਸ ਨਾ ਹੋਵੇ ਕਿ 2.75 ਸਾਲ ਬੀਤ ਗਏ, ਕੰਮ ਤਾਂ ਕੋਈ ਕੀਤਾ ਨਹੀਂ, ਵੋਟਾਂ ਮੰਗਾਂਗੇ ਕਿਸ ਗੱਲ ਦੀਆਂ।